ਪਕੌੜੇ ਪੱਕ ਰਹੇ ਆ ਪਰਮ ਦੀ ਡਿਮਾਂਡ ਪਰ।
ਹਾਂਜੀ।
ਚਲ ਚਾ ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ। ਤੇ ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਤੇ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਐਤਵਾਰ ਦਾ ਦਿਨ ਹੈ ਤੇ ਕੰਮ ਹੈ ਜਿਹੜੇ ਬਹੁਤ ਰੁਝੇਵੇਂ ਚੱਲ ਰਿਹਾ, ਭਰਿਆ ਜ਼ਿੰਦਗੀ। ਤੇ ਵਿੱਚੇ ਵਿੱਚ ਕਾਫੀ ਕੰਮ ਨਿਕਲੀ ਜਾਂਦੇ ਆ, ਦੋ ਪਰਚੀਆਂ ਮਿਲ ਦੀਆਂ ਲੈ ਜਾਂਦੇ ਆ ਚਾਚਾ ਜੀ ਦੀਆਂ। ਤੇ ਵਿੱਚੇ ਵਿੱਚ ਪਰਸੋਂ ਪਰਮ ਦੇ ਨਾਨਕੇ ਜਾ ਕੇ ਆਏ ਆ, ਅੱਜ ਭੈਣ ਕੋਲ ਗੇੜਾ ਵੱਜ ਗਿਆ। ਸੋ ਇੱਕਣਾ ਹੀ ਹੁਣ ਘੁੰਮ ਘੁਮਾ ਕੇ ਘਰ ਪਹੁੰਚਿਆ। ਆਉਂਦਿਆਂ ਨੂੰ ਦੇਖਿਆ ਵੀ ਸਰਦਾਰਨੀ ਆ ਜਿਹੜੀ, ਉਹ ਕਰ ਰਹੀ ਆ ਬਾਈ ਪਕੌੜਿਆਂ ਦੀ ਤਿਆਰੀ। ਵੀ ਚਲੋ ਮੈਂ ਉਹ ਗੱਲ ਕਰਦਾ ਵੀ ਪਰਮ ਨੇ ਕਿਹਾ ਉਹਨੂੰ ਵੀ ਪਕੌੜੇ ਬਣਾਉਣ ਨੂੰ, ਤਾਂ ਉਹ ਵੀ ਤਿਆਰ ਹੋ ਗਈ ਵੀ ਮਾਂ ਦਾ ਦਰਜਾ ਜਿਹੜਾ ਉਹ ਮੈਂ ਸੋਚਿਆ ਵੀ ਸਹੀ ਹੈ। ਚਲੋ ਹੈ ਤਾਂ ਬਾਪੂ ਦਾ ਵੀ ਦਰਜਾ ਭਲਾ, ਤੁਹਾਨੂੰ ਪਤਾ ਹੁਣ ਅਸੀਂ ਵੀ ਭਾਈ ਮਾਂ ਬਾਪ ਹੈ, ਵੀ ਸਾਡਾ ਵੀ ਬਾਪੂ ਆ, ਹਾਲੇ ਵੀ ਸਾਨੂੰ ਬੱਚੇ ਸਮਝਦਾ ਹੈ। ਵੀ ਬਾਪੂ ਦਾ ਦਰਜਾ ਵੀ ਮਾਂ ਦੇ ਬਰਾਬਰ ਆ, ਪਰ ਮਾਂ ਦਾ ਜਿਹੜਾ ਦਿਲ ਹੈ ਉਹ ਥੋੜ੍ਹਾ ਜਿਹਾ ਜ਼ਿਆਦਾ ਮੋਹ ਵਾਲਾ ਹੁੰਦਾ। ਸੋ ਇੱਕ ਗੱਲ ਹੀ ਕਿਹਾ ਪੰਮੂ ਨੇ ਉਹਨੂੰ, ਅਤੇ ਉਹ ਤੁਹਾਨੂੰ ਪਤਾ ਬਾਕੀ ਬਾਈ ਵੀ ਸਾਡੇ ਕੁੱਕ ਸਾਹਿਬ ਆ ਜਿਹੜੇ, ਇਹ ਇਹ ਹੱਥ ਦੇ ਵਿੱਚ ਇਹਨਾਂ ਦੇ ਕਰਾਮਾਤ ਹੈ ਵੀ ਸਬਜ਼ੀਆਂ ਵਧੀਆ ਵਧੀਆ ਬਣਾਉਂਦੀ ਹੈ। ਅਤੇ ਬਾਕੀ ਚਲੋ ਆਪਣੇ ਕੰਮਾਂ ਦੇ ਵਿੱਚ ਵਿਚਾਰੀ ਲੱਗੀ ਰਹਿੰਦੀ ਹੈ, ਸਾਫ਼ ਸਫਾਈ ਆ, ਬੱਚੇ ਸਕੂਲ ਚਲੇ ਜਾਂਦੇ, ਅਸੀਂ ਵੀ ਇੱਧਰ ਉੱਧਰ। ਅਮਨ ਵੀ ਲੰਘਿਆ ਵਾ ਹੁਣ ਚੰਡੀਗੜ੍ਹ ਕੰਨੀ, ਅਤੇ ਜਸ਼ਨ ਮਣੀ ਵੀ ਕੈਮਰਾਮੈਨ, ਬੱਚੇ ਵੀ ਹੁਣੀ ਟਿਊਸ਼ਨ 'ਤੇ ਆਏ ਆ, ਮੈਂ ਵੀ ਹੁਣੀ ਵੜਿਆ। ਜਦੋਂ ਮੈਂ ਅੰਦਰ ਜੇ ਵੜਿਆ ਤਿਆਰੀ ਚੱਲਦੀ ਤੀ। ਅਤੇ ਪਹਿਲਾਂ ਹੁਣ ਜਸ਼ਨ ਨੂੰ ਮਿਲਾਉਂਦਾ ਜੀ ਤੁਹਾਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਮੇਰਾ ਪੁੱਤ ਪੜ੍ਹਿਆ ਆ?
ਹਾਂਜੀ।
ਕਿੱਕਣਾ ਚੱਲਦੀ ਪੜ੍ਹਾਈ?
ਬਹੁਤ ਵਧੀਆ।
ਐਨ ਓਕੇ?
ਹਾਂਜੀ।
ਫਸਟ ਆਉਣਾ ਹਨਾ?
ਹਾਂਜੀ।
ਪੰਮੂ ਅੰਦਰ ਟੀਵੀ ਦੇਖਦਾ ਨਾ, ਉਹ ਵੀ ਪੜ੍ਹ ਕੇ ਆਇਆ ਨਾ?
ਹਾਂਜੀ, ਉਹ ਵੀ ਪੜ੍ਹ ਕੇ ਆਇਆ।
ਲੋ ਬਾਈ, ਇਹ ਜਸ਼ਨ ਬਾਈ ਬੂਟਿਆਂ ਦੀ ਜਿਹੜੀ ਹੁਣ ਜਸ਼ਨ ਦੀ ਦੁਬਾਰਾ
ਪਾਪਾ ਜੀ, ਆ ਦੇਖੋ, ਪਹਿਲਾਂ ਇਹਦੇ ਸਾਰੇ ਪੱਤੇ ਪੀਲੇ ਹੋ ਗਏ ਆ, ਦੇਖੋ ਉਹ ਹੋਣ ਲੱਗ ਗਏ ਫਿਰ ਤੇ।
ਸਾਰੇ ਹੀ ਨਵੇਂ ਆਉਣੇ ਤੇ ਪੁੱਤ ਟੋਟਲੀ। ਆ ਦੇਖੋ ਬਾਈ, ਬੂਟੇ ਨੂੰ ਸਾਰੇ ਨਵੇਂ ਪੱਤੇ ਆਉਣ ਲੱਗ ਗਏ। ਇਹਦੇ ਸਾਰੇ ਪੱਤੇ ਝੜ ਲਏ ਤੇ ਹੁਣ ਟੋਟਲੀ ਨਵੇਂ ਆਉਣੇ ਆ। ਇਹ ਬੂਟੇ ਦੇ ਹੀ ਪੱਤੇ ਨਹੀਂ ਝੜਦੇ ਹੈਗੇ, ਠੀਕ ਨੇ। ਹੁਣ ਜਸ਼ਨ ਪਾਣੀ ਦਾ ਖਿਆਲ ਤਾਂ ਰੱਖਣਾ।
ਹਮ,
ਲੋ ਬਾਈ, ਆਹ ਦੇਖੋ ਟੇਕਣਾ ਤੇ ਬਾਈ ਟਰੈਕਟਰ
ਹਾਂਜੀ। ਆ ਪਾਪਾ ਜੀ, ਦੇਖੋ ਸਰਦੀਆਂ 'ਚ ਪੂਰਾ ਇਹ ਮੁਰਝਾ ਗਿਆ ਤਾਂ ਹੁਣ ਦੇਖੋ।
ਆ ਲੋ ਬਾਈ, ਪੱਤੇ ਘੱਟ ਫੁੱਲ ਜ਼ਿਆਦਾ ਬੂਟੇ ਨੂੰ ਦੇਖੋ।
ਹਾਂਜੀ।
ਜਸ਼ਨ ਹੁਣ ਪਾਣੀ ਦੀ ਲੋੜ ਆ ਬਸ ਇਹਨਾਂ ਨੂੰ ਪੁੱਤ, ਪਾਣੀ ਪਾਈ ਚੱਲ, ਠੀਕ ਨੇ।
ਹਾਂਜੀ।
ਤੇ ਲੋ ਬਾਈ, ਟਰੈਕਟਰ ਵੀ ਧੋ ਕੇ ਆਪਣਾ ਢਕਿਆ ਖੜਾ, ਕਿ ਹੁਣ ਤੁਸੀਂ ਵੀ ਚੀਜ਼ ਨਹੀਂ ਸਾਂਭਦੇ। ਆ ਦੇਖੋ ਬਾਈ, ਲੋ ਆ ਲੋ ਸ਼ੋਪਰ ਬਾਈ, ਚਾਦਰ ਦਿੱਤੀ ਵੀ ਸਪੈਸ਼ਲ ਇੱਧਰ, ਤੇ ਉੱਪਰ ਸਾਰੇ ਪਰ ਤਰਪਾਲ ਦਿੱਤੀ ਤੀ, ਹਵਾ ਨਾਲ ਉਤਰ ਗਈ। ਆ ਲੋ ਸਾਰਾ ਹੀ ਬਾਈ ਧੋਤਿਆ ਪਿਆ ਏ। ਤੇ ਗੱਡੀ ਵੀ ਉੱਧਰ ਦੇਖ ਲਓ, ਧੋ ਕੇ ਕੱਪੜਾ ਪਾ ਕੇ ਖੜੀ ਆ। ਤੇ ਇੱਧਰ ਆਪਣਾ ਬੰਦਾ ਬੈਠਾ ਬਾਈ, ਇਹ ਦਸ ਪੰਦਰਾਂ ਦਿਨ ਹੋ ਗਏ ਹੁਣ ਆਪਣੇ ਕੋਲੇ ਰਹਿੰਦਾ ਬਾਈ। ਜਸ਼ਨ ਨਾਲ ਹੀ ਰੱਖਦੇ ਦਾ ਖਿਆਲ, ਜੋ ਆਪ ਖਾਣਾ ਉਹੀ ਇਹਨੂੰ ਬਣਾਉਣਾ। ਕਾਲੂ ਦੇਖੋ ਬਾਈ ਉਰੇ ਬੈਠਾ ਰਹਿੰਦਾ ਇਹ। ਹਾਂ ਜਸ਼ਨ, ਪੱਕੀ ਗੱਲ ਆ ਜਿਹੜਾ ਕੁਛ?
ਹਾਂਜੀ। ਹਾਂਜੀ।
ਤੇ ਬਾਕੀ ਬਾਈ ਗੱਡੀਆਂ ਕੁਛ ਕਾ ਕੇ ਉਰੇ ਖੜੀ ਜਾਂਦੀਆਂ, ਇੱਕ ਅਮਨ ਮੋਟਰਸਾਈਕਲ ਲੈ ਕੇ ਗਿਆ ਵਾ, ਤੇ ਕਾਹ ਖੜਾ ਇੱਕ ਬਾਈ ਉਹ ਖੜਾ ਖੁੰਝੇ ਦੇ ਵਿੱਚ ਲੱਗਿਆ ਪੱਕਾ ਹੀ ਪੁਰਾਣਾ ਬੋਲਟ ਹਨਾ।
ਹਾਂਜੀ।
ਕੱਲ ਬਾਈ ਜਸ਼ਨ ਨੇ ਇੱਧਰ ਵੀ ਸਫਾਈ ਕਰੀ ਹੈ ਸਾਰਾ ਕੁਛ ਬਾਈ। ਉਹ ਦੇਖੋ ਐਨ ਟਿਕਾਣੇ ਟਿਕੂਣੇ ਲਾਇਆ ਪਿਆ। ਤੇ ਮੌਸਮ ਹੈ ਜਿਹੜਾ ਉਹ ਦੇਖੋ ਸਾਫ ਦਰ ਸਾਫ। ਤੇ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਂਦਾ, ਤੁਸੀਂ ਵੀ ਦੱਸਿਓ, ਬਹੁਤ ਵਧੀਆ ਦ੍ਰਿਸ਼ ਹੈ। ਦੇਖੋ ਬਾਈ, ਇੱਕ ਮਿੰਟ ਲੱਗਣਾ, ਫਿਰ ਅੰਦਰ ਸਰਦਾਰਨੀ ਨੂੰ ਜਾ ਕੇ ਮਿਲਦੇ ਆ ਵੀ ਕੀ ਕਰਦੀ ਆ। ਬਰਫ਼ ਦੇ ਪਹਾੜ ਜਿਹੇ ਬਣੇ ਵੀ, ਦੇਖੋ ਕਿੰਨਾ ਵਧੀਆ ਦ੍ਰਿਸ਼। ਆ ਜਾ ਜਸ਼ਨ, ਉਹ ਦੇਖੋ ਬਾਈ, ਆਹ ਦੇਖੋ ਬਾਈ ਕਿੰਨਾ ਵਧੀਆ ਦ੍ਰਿਸ਼ ਬਣਿਆ ਵਾ। ਹੁਣ ਤਾਂ ਥੋੜਾ ਜਿਹਾ ਧੁੰਦਲਾ ਧੁੰਦਲਾ ਹੋ ਗਿਆ। ਆਹ ਦੇਖੋ ਐਨ ਵਿੱਚ ਨੂੰ ਬਾਈ ਉਹਦੇ ਤੇ ਪਹਾੜੀਆਂ ਵੀ ਦਿਖਦੀਆਂ। ਉਹ ਦੇਖੋ, ਦੇਖੋ ਕਿੰਨਾ ਵਧੀਆ ਬਾਈ ਦ੍ਰਿਸ਼। ਜਿਸ ਨਾਲ ਬਰਫ਼ ਦੇ ਪਹਾੜ ਲੱਗਦੇ ਆ ਨਾ, ਹਨਾ।
ਹਾਂਜੀ। ਹਾਂਜੀ।
ਚੱਲੀਏ ਹੇਠਾਂ ਨੂੰ, ਕਿਆ ਕਰਦੇ ਬੰਦੇ ਬਣੇ।
ਚਲੋ।
ਲੋ ਬਾਈ ਸਾਡੇ ਪਿੰਡ ਦਾ ਦ੍ਰਿਸ਼, ਤੇ ਹੇਠ ਆਪਣਾ ਬਾਈ ਘਰ। ਆਹ ਲੋ ਚਾਰਾਂ ਸਾਈਡ ਨੂੰ ਮੌਸਮ ਹੈ ਜਿਹੜਾ ਬਾਈ ਖੁੱਲਾ ਸਾਫ, ਹਨਾ ਜਸ਼ਨੀ?
ਹਾਂਜੀ।
ਜਸ਼ਨ ਬੂਟੇ ਨੂੰ ਐਨ ਫੁੱਲ ਪੂਰੇ ਪੱਤੇ ਆਉਣ ਲੱਗ ਗਏ। ਆਹ ਟਾਹਲੀ ਦੇਖ ਲਾ, ਉਰੇ ਤੇ ਲੈ ਕੇ ਸਾਰੀ ਭਰੀ ਪਈ ਹੈ। ਚੱਲ ਫਿਰ ਹੁਣ ਕਿਆ ਕਰਦੇ ਬੰਦੇ ਹੁਣ, ਚੱਲਦੇ ਆ ਬਾਈ ਅੰਦਰ ਨੂੰ। ਕੁਛ ਨਾ ਕੁਛ ਅਠਾਰਾਂ ਠੱਗੀ ਜਿਹੜੀ ਚੱਲੀ ਜਾ ਰਹੀ ਹੈ। ਪਹਿਲਾਂ ਉੱਧਰ ਬੰਦੇ ਨੂੰ ਮਿਲ ਕੇ ਆਉਂਦੇ ਆ, ਬਾਕੀ ਗੱਲਾਂ ਬਾਅਦ ਚ। ਮਿਲੋ ਬਈ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਕਿਆ ਖਾਣੇ ਆ?
ਪੌੜੇ।
ਤੂੰ ਨਾ ਰੱਜਿਆ ਮੁੰਡਿਆ, ਬੁੱਲ ਸਿੱਧੇ ਕਰ ਪਹਿਲਾਂ। ਟਿਊਸ਼ਨ ਜਾਇਆ?
ਹਾਂਜੀ।
ਦੀਦੀ ਕਹਿੰਦੀ ਗਿਆ ਨਹੀਂ ਅੱਜ।
ਗਿਆ ਜੀ।
ਗਿਆ ਤਾਂ ਹੁਣ ਕਿਆ ਦੇਖ ਰਿਹਾ? ਆਹ ਦੇਖੋ ਬਾਈ, ਇਹਦਾ ਕੰਮ ਇਹ ਹੈ ਵੀ ਪੜ੍ਹ ਕੇ ਆ ਕੇ ਬਸ ਇਹ ਆਹ ਦੇਖੋ, ਆਹ ਦੇਖੋ ਟੀ ਵੀ, ਇੱਥੇ ਹੀ ਰਹਿਣਾ ਇਹਨੇ। ਚੱਲ ਬਾਈ ਜਸ਼ਨੀ, ਕੀ ਕਰ ਰਹੀ ਆ ਮਾਤਾ ਤੇਰੀ, ਦੇਖੀਏ।
ਲੋ, ਵਾਓ ਬਾਈ, ਗੋਭੀ ਦੇ ਪਕੌੜੇ ਮਿਲੋ ਜੀ ਇੱਧਰ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਹਲਵੈਣ ਤਾਂ ਤੁਹਾਨੂੰ।
ਹਾਂਜੀ, ਬੱਚਿਆਂ ਦੀ ਡਿਮਾਂਡ ਆਈ ਆ ਜੀ ਗੋਭੀ ਦੇ ਪਕੌੜੇ ਦੀ, ਤੇ ਮੈਂ ਕਿਹਾ ਵੀ ਚਲੋ ਬਣਾ ਦਿੰਦੀ ਹਾਂ।
ਹਾਂ।
ਚਾਹ ਦਾ ਟਾਈਮ ਹੋਇਆ ਜੀ, ਅੱਜ ਸੰਡੇ ਦਾ ਵੀ ਦਿਨ ਤਾਂ, ਤੇ ਦੁਪਹਿਰੇ ਤਾਂ ਨਹਾਏ ਨੋਏ ਸੀ, ਸੁਰਬਾਏ ਨਾ ਟਿਊਸ਼ਨ ਜਾਇਆ ਜਣੀ।
ਹੂੰ ਹੂੰ
ਸ਼ਾਮ ਨੂੰ ਚਾਰ ਵੱਜ ਚੁੱਕੀਆਂ ਜੀ, ਚਾਹ ਦਾ ਟਾਈਮ ਹੋ ਚ- ਚੱਲਿਆ।
ਅੱਛਾ।
ਉਹਦੇ ਨਾਲ ਹੁਣ ਪਕੌੜੇ ਲੱਗੀ ਜੀ ਬਣਾਉਣ।
ਲੈ।
ਹਾਂਜੀ।
ਅੱਛਾ।
ਹਾਂਜੀ।
ਲੈ ਜਸ਼ਨ ਬਾਈ, ਪਕੌੜੇ ਦੇਖੋ ਲੈ ਸਰਦਾਰਨੀ ਸਾਡੀ। ਤੇ ਇੱਧਰ ਬਾਈ ਆ ਦੇਖੋ ਪੰਜਾਬੀਆਂ ਦੀ ਰੂਹ ਦੀ ਖੁਰਾਕ। ਜੇ ਕਿਸੇ ਨੇ ਬਾਈ ਖਾਣੀਆਂ ਹੋਵੇ, ਜਲੇਬੀਆਂ ਵੀ ਪਈਆਂ। ਹਰਜੀਤ ਹੱਥ ਤਾਂ ਸੋਨੇ ਪਰੇ ਸੁਹਾਗਾ ਕਰਿਆ ਪਿਆ ਗੋਭੀ ਉਬਾਲ ਕੇ।
ਹਾਂਜੀ।
ਹੈਂ?
ਹਾਂਜੀ, ਫਿਰ ਮੈਂ ਵਾਲ ਤਿਆਰੀ ਕਰਕੇ ਰੱਖ ਲਈ ਤੀ ਜੀ, ਬੱਚੇ ਟਿਊਸ਼ਨ ਚਲੇ ਗਏ ਤੇ ਕਹਿ ਕੇ ਫਿਰ ਮੈਂ ਕਿਹਾ ਵੀ ਜ਼ਿਆਦਾ ਆਉਂਗੇ ਵੀ ਚਲੋ ਜਦੇ ਫਿਰ ਟਾਲ ਦੂੰਗੀ ਇਹਨਾਂ ਨੂੰ।
ਹੂੰ ਹਲਵੈਣ ਤੂੰ ਤਕੜੀ ਹੋਆ, ਮੈਂ ਦੇਖ ਲਿਆ।
ਹਾਂਜੀ, ਬਸ ਕਰ ਲਈਦਾ ਮਾੜਾ ਮੋਟਾ ਜਿਹਾ।
ਹੈਂ?
ਕਰ ਲਈਦਾ ਜੀ ਮਾੜਾ ਮੋਟਾ ਜਿਹਾ, ਵੀ ਭੁੱਖੇ ਨੀ ਰਹਿਣ ਦੇਈਦੇ ਬੱਚੇ।
ਨਹੀਂ, ਇਹ ਤਾਂ ਤੇਰਾ ਰਿਕਾਰਡ ਆ। ਜਸ਼ਨ, ਪਾਣੀ ਦਾ ਗਲਾਸ ਦੇ ਪੁੱਤ ਇੱਕ ਪਾਪਾ ਨੂੰ
ਮਾੜਾ ਮੋਟਾ ਜਿਹਾ ਟਾਈਮ
ਹਾਂਜੀ।
ਛੇਤੀ ਬਾਈ, ਪਿਆਸ ਲੱਗਣ ਦੇ ਆ ਗਏ ਟਾਈਮ। ਉਹ ਛੋਟਾ ਗਲਾਸ ਦੇ ਦੇ ਪੁੱਤ, ਕੱਪਾ ਬੜਾ ਗਲਾਸ ਨਹੀਂ। ਲਓ ਬਾਈ, ਇੱਧਰ ਸਾਰੇ ਆ ਦੇਖੋ ਬਾਈ, ਪੁਰਾਣੇ ਜਿੱਕਣਾ ਸਾਡੀ ਮੰਮੀ ਨੇ ਨਾ ਕੰਸ ਪਰ ਕੌਲੀਆਂ ਲਾਈਆਂ ਵੀ ਹੁੰਦੀਆਂ ਤੀਆਂ ਟਿਕਾ ਟਿਕਾ ਕੇ। ਉਹ ਹੈਂ
ਉਵੇਂ ਰੱਖੀਆਂ ਵੀ ਉਵੇਂ ਰੱਖੀਆਂ ਵੀ ਹੈ।
ਬੇਬੇ ਰੱਖ ਦਿੰਦੀ ਸੀ ਜਸ਼ਨ, ਹਨਾ?
ਹਾਂਜੀ। ਹਾਂਜੀ। ਹਾਂਜੀ।
ਹਾਂ, ਕਿਆ ਟੰਗਿਆ ਵਾ, ਨਵਾਂ ਕੱਪੜਾ ਆ ਗਿਆ ਉਹ।
ਹਾਂਜੀ।
ਸਾਫ਼ ਕਰਨੇ ਵਾਲਾ ਹੈ।
ਲੈ, ਕੋਈ ਚੀਜ਼ ਘੱਟ ਨਹੀਂ ਖਟਿਆਈ ਵੀ।
ਹਾਂਜੀ, ਸੌਸ ਨਾਲੇ ਖਾਉਂਗੇ ਜੀ ਬੱਚੇ, ਚਾਹ ਤਾਂ ਬਾਅਦ ਵਿੱਚ ਪੀਉਂਗੇ।
ਹੂੰ ਹੂੰ
ਪਹਿਲਾਂ ਸੌਸ ਨਾਲੇ ਖਾਉਂਗੇ ਜੀ ਇਹ ਪਕੌੜੇ, ਬਾਅਦ ਚਾਹ ਬਾਅਦ ਵਿੱਚ ਪੀਉਂਗੇ।
ਅੱਛਾ ਜਸ਼ਨ, thank you. ਪਾਣੀ ਦਾ ਗਲਾਸ ਤੈਂ ਵੀ ਪੀਣਾ ਹੈ?
Welcome. ਨਹੀਂ, ਮੈਂ ਰੱਖਣ ਲੱਗੀ ਹਾਂ।
ਹੈਂ?
ਰੱਖਤਾ ਮੈਂ।
ਲੋ ਦੇਖੋ ਬਾਈ, ਆਹ ਬੱਚਿਆਂ ਦੀ ਸਿੱਖਿਆ। ਉਹ ਉੱਥੇ ਤੇ ਮੇਰਾ ਗਲਾਸ ਰੱਖਿਆ ਹੋਇਆ ਚੱਕ ਕੇ ਉਹ ਉੱਥੇ ਪਜਾ ਦਿੱਤਾ। Thank you.
Welcome.
ਲੋ ਬਾਈ, ਗੁੜੀਆ ਰਾਣੀ ਪੜ੍ਹਦੀ ਬਹੁਤ ਆ ਇਹ। ਇਹ ਅੱਜ ਵੀ ਫਸਟ ਹੈ ਨਾ?
ਹਾਂਜੀ।
ਹੈਂ?
ਹਾਂਜੀ।
ਆਉਣਾ ਕਿਆ, ਮੈਂ ਤਾਂ ਆ ਚੱਲੀ, ਸਾਰਾ ਪੇਪਰ ਆਉਂਦੇ ਮੈਨੂੰ।
ਮੈਂ ਤਾਂ ਉਂਗਲੀਆਂ ਮੈਂ ਦਿਨ ਕੇ ਦਿੰਦੀ ਆ ਜੀ ਰਿਜ਼ਲਟ ਤੇ ਵੀ ਰੋਟੀ ਖਾ ਕੇ ਆਉਂਗੇ, ਕਹਿੰਦੀ ਮੰਮੀ ਫਿਰ ਆਪਾਂ ਵੀ ਮੈਂ ਨੰਬਰ ਲੈ ਕੇ ਆਉਂਗਾ ਵੀ ਵਧੀਆ।
ਹਾਂ। ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਨਾ ਹੁਣ ਕੋਈ ਪੂਰ ਕੱਢੂੰਗੀ ਵੀ ਕਿ ਤੇਰੇ ਫੂਕੀ ਜਾਊਂਗੀ?
ਲੱਗੀ ਜੀ ਬਸ, ਲੱਗੀ ਜੀ ਬਸ।
ਹੈਂ? ਲੋ ਬਾਈ, ਜੰਮੀ ਜੰਮੀ ਹੋ ਗਏ ਪਕੌੜੇ। ਆਹਾ ਹਾ ਹਾ, ਵਾਹ ਜੀ ਵਾਹ, ਵਾਹ ਜੀ ਵਾਹ। ਆਹ ਤਾਂ ਤਾਂ ਸਰਦਾਰ ਨਹੀਂ ਹੈ, ਪਕੌੜੇ ਹੀ ਜਮਾਂ ਹੀ ਤਾਂ ਤਾਂ ਖੁੰਬਾਂ ਵਰਗੇ ਕੱਢਤੇ।
ਹਾਂਜੀ।
ਹੈਂ?
ਲੈ ਬਾਈ।
ਤੁਹਾਨੂੰ ਤੁਹਾਡੇ ਫੇਵਰੇਟ ਆ ਨਾ ਉਹ, ਤਾਂ ਕਰਕੇ ਉਹ ਉਦਾਂ ਦਾ ਹੀ ਆਕਾਰ ਬਣਾਤਾ।
ਅੱਛਾ, ਲੋ ਭਾਈ, ਜਿਹਨੇ ਖਾਣੇ ਆ ਜਦ ਮਰਜ਼ੀ ਆਇਓ ਬਾਈ।
ਹਾਂਜੀ।
ਇੱਕ ਗੱਲ ਹੈ, ਗੋਭੀ ਉਬਾਲੀ ਵੀ ਲੱਗਦੀ ਸਵਾਦ ਹੈ ਹਨਾ?
ਹਾਂਜੀ, ਉਬਾਲੇ ਕੇ ਫਿਰ ਕੱਚੇ ਕਰਨ ਦੀ ਲੋੜ ਨਹੀਂ ਪੈਂਦੀ ਦੁਬਾਰਾ।
ਹੂੰ।
ਉਬਾਲੇ ਕੇ ਕੱਚੇ ਕਰਨ ਦੀ ਲੋੜ ਨਹੀਂ ਪੈਂਦੀ।
ਲੋ ਭਾਈ, ਪੰਮੋ ਨੂੰ ਦੱਸ ਕੇ ਆਵਾਂ। ਹਾਂ ਜਸ਼ਨ, ਪੰਮੋ ਨੂੰ ਦੱਸਣਾ ਹੈ?
ਹਾਂਜੀ। ਹਾਂਜੀ।
ਚੱਲ ਫਿਰ ਦੱਸ ਕੇ ਆ, ਕਹਿੰਦਾ ਪੰਮੂ। ਹੂੰ। ਦੇਖੋ ਭਾਈ ਉੱਧਰ ਪਕੌੜਿਆਂ ਵਾਲਾ, ਉਹ ਪਕੌੜੇ ਖਾਣੇ ਆ। ਉਹ ਦੇਖੋ ਬਾਈ ਕਿਹੜੇ ਖੁੰਝੇ ਪਹੁੰਚ ਗਿਆ। ਉਹ ਦੇਖੋ, ਆ ਜਾ, ਪਕੌੜੇ ਲੈ ਕੇ ਆਉਣੇ ਜੇ ਕਿ ਦੀਦੀ ਕੋਲ ਭੇਜ ਦੇਵਾਂ? ਇਹ ਆ ਦੇਖ, ਆ ਮੁੜ ਗਿਆ। ਚੱਲ ਆ ਜਸ਼ਨ, ਪਲੇਟ 'ਚ ਖਟਿਆਈ ਪਾ ਲੈ, ਠੀਕ ਆ, ਕਰ ਦੇ ਉਹਨੂੰ, ਦੇ ਦੇ।
ਹਾਂਜੀ।
ਠੀਕ ਨੀ? ਉੱਥੇ ਹੀ ਕਹਿੰਦਾ ਪੰਮੂ, ਕਹਿੰਦਾ ਲਿਆ ਦੋ ਮੈਨੂੰ।
ਬਸ ਉਹ ਨਾ ਹੁਣ ਪੜ੍ਹ ਕੇ ਆਏ ਆ ਜੀ, ਉਹ ਸਵੇਰ ਦਾ ਖੇਡ ਰਿਹਾ ਤਾ, ਹੁਣ ਤਾਂ ਉਹਦਾ ਟੀਵੀ ਦਾ ਟਾਈਮ ਹੋਇਆ ਵਾ।
ਹੂੰ ਹੂੰ ਹੂੰ।
ਹੁਣ ਟੀਵੀ ਦੇਖਣ ਦਾ ਟਾਈਮ ਹੋਇਆ ਵਾ ਜੀ।
ਅੱਛਾ, ਲੈ ਬਾਈ, ਆਹ ਦੇਖੋ ਇੱਧਰ ਆਏ ਆ ਫਿਰ ਭੈਣਾਂ ਦਾ ਰਿਸ਼ਤਾ ਭੈਣਾਂ ਦਾ ਹੀ ਹੈ। ਹੈਂ, ਹੋਰ ਰੱਖ ਲੈ ਜਾ ਪੁੱਤ, ਹੁਣ ਚੱਲੀ ਤਾਂ ਹੈਗੀ ਉਹਨੂੰ ਦੋ ਹੋਰ ਲੈ। ਦੱਸ ਦੇ ਉਹਨੂੰ ਕਿ ਗਰਮ ਖਟਾਈ ਹੋਰ ਪਾ ਲੈ ਜਾ।
ਖਟਿਆਈ ਤਾਂ ਉਹ ਘੱਟੇ ਖਾਂਦਾ।
ਹਾਂ, ਤੂੰ ਹੀ ਜ਼ਿਆਦਾ ਖਾਂਦੀ ਹੈ ਨਾ ਮੋਟੋ ਜੀ।
ਹੂੰ। ਹੂੰ।
ਹਾਂ, ਤੂੰ ਹਸੀ
ਜਸ਼ਨ ਨੂੰ ਰਹਿੰਦਾ ਸੌਸ ਦਾ ਜ਼ਿਆਦਾ, ਪਰ ਉਹ ਤਾਂ ਬਿਨਾਂ ਸੌਸ ਤੋਂ ਵੀ ਖਾ ਲੈਂਦਾ, ਜਸ਼ਨ ਨੂੰ ਰਹਿੰਦਾ ਸੌਸ ਦਾ ਜ਼ਿਆਦਾ।
ਹੈਂ। ਅੱਛਾ, ਚਲੋ ਬਾਈ, ਉਹ ਗਈ ਲੈ ਕੇ। ਠੀਕ ਨੀ? ਤੇ ਅਮਨ ਨਹੀਂ ਆਇਆ ਹਾਲ ਤੱਕ ਹੈਂ?
ਆਉਣਾ ਥੋੜਾ ਜਿਹਾ ਚੰਡੀਗੜ੍ਹ ਏਰੀਆ ਵੱਲ ਗਿਆ ਹੋਇਆ ਜੀ।
ਹੂੰ।
ਹਾਂਜੀ, ਬਸ ਆਉਣੇ ਵਾਲਾ ਹੀ ਵੈਸੇ, ਸਵੇਰ ਦਾ ਹੀ ਗਿਆ ਵਾ ਇਹ, ਬਸ ਆਉਂਦਾ ਹੀ ਹੋਣਾ ਮੈਨੂੰ ਲੱਗਦਾ।
ਠੀਕ ਆ। ਹਾਂ ਜਾਈ ਜਸ਼ਨ, ਕਿਆ ਕਹਿੰਦਾ?
ਹਾਂਜੀ। ਮੈਂ ਕਿਹਾ ਵੀ ਗਰਮ ਆ, ਹੌਲੀ ਖਾਈ।
ਠੀਕ ਹੈ, ਚਲੋ ਚੱਲ ਰਿਹਾ ਬਾਈ ਕੰਮ। ਠੀਕ ਨੀ? ਬੰਦਾ ਆਪਣਾ ਦੇਖਿਓ, ਚੋਰੀ ਚੋਰੀ ਦਿਖਾਉਂਦਾ। ਆਹ ਦੇਖੋ ਬਾਈ, ਜਾਣ ਕੇ ਚੌੜ ਕਰਦਾ। ਹਾਂ ਬਾਈ, ਸਵਾਦ ਹੈ। ਆ ਜਾ, thank you ਕਹਦੇ ਮੰਮੀ ਨੂੰ ਉਰੇ ਨੂੰ। ਵੀਡੀਓ ਚ ਨੂੰ ਬੰਦ ਕਰ ਦੇ ਟੀਵੀ, ਟੀਵੀ ਬੰਦ ਕਰਕੇ thank you ਕਹਿ ਦੇ। ਦੱਬ ਕੇ ਉਰੀ ਬਹਿ ਕੇ ਕਹਿ ਦੇ ਕਿ thank you mummy.
Thank you.
Mummy
Mummy, thank you.
ਦੱਬ ਕੇ ਕਹਿ।
Thank you.
Mummy ਨੂੰ ਕਿਹੜਾ ਸੁਣਦਾ ਹੈ। ਚਲੋ ਬਾਈ, ਚੱਲੀ ਜਾਣੇ ਕੰਮ ਇੱਕ ਨਾ ਹੀ। ਜਸ਼ਨ, ਹੁਣ ਤੂੰ ਵੀ ਖਾ ਲੈ ਪੁੱਤ।
ਹਾਂਜੀ।
ਬਾਈ ਹੁਣ ਆਹ ਮੱ- ਜਿਹੜੀਆਂ ਭਿੰਡਾਂ ਏ ਉਹ ਵੀ ਨਿਕਲਣੀਆਂ ਸ਼ੁਰੂ ਹੋ ਗਈਆਂ ਗਰਮੀ ਕਰਕੇ। ਆ ਲੋ ਦੇਖੋ ਬਾਈ, ਬਾਹਰ ਧੁੱਪ ਪੂਰੀ। ਉਹ ਜਸ਼ਨ,
ਹਾਂਜੀ।
ਕਾਲੂ ਦੇ ਵੀ ਕੱਢਦੇ ਪਕੌੜੇ ਦੋ ਕੁ ਲੱਗ ਠੰਡੇ, ਠੀਕ ਹੈ।
ਹਾਂ।
ਜੇ ਆਪਣੇ ਕੋਲ ਦਸ ਪੰਦਰਾਂ ਦਿਨ ਰਹਿ ਗਿਆ, ਪਤਾ ਕਿਤੇ ਖਰਚਣ ਲੱਗ ਜਾਵੇ ਉਹਨੂੰ। ਮੈਂ ਦੋ ਜਲੇਬੀਆਂ ਵੀ ਪਾਇਆ ਤਾਂ। ਲੋ ਬਾਈ, ਲੈ ਜਸ਼ਨ, ਜਲੇਬੀ ਖਾ ਲੈ। ਲੋ ਬਾਈ, ਹਲਵੈਣ ਨੇ ਤਾਂ ਕੰਮ ਮਹਿਕਾਂ ਠਾਲੀਆਂ ਪਈਆਂ।
ਹਾਂਜੀ।
ਹੈਂ?
ਹਾਂਜੀ, ਖੁਸ਼ ਚਾਹੀਦੀ ਹੈ ਜੀ ਫੈਮਿਲੀ ਬੱਚੇ ਸਾਰੇ।
ਹੈਂ?
ਖੁਸ਼ ਚਾਹੀਦੇ ਆ ਜੀ ਸਾਰੇ ਫੈਮਿਲੀ ਬੱਚੇ। ਸਾਡਾ ਸਭ ਨੂੰ ਟੇਸਟ ਕਰਕੇ ਦੱਸੋ।
ਠੀਕ ਆ। ਇੱਧਰ ਬੰਦਾ ਬਾਈ ਹਟਦਾ ਨਹੀਂ। ਹਾਂ ਬਾਈ, ਆ ਲਓ ਬਾਈ, ਸਾਰਿਆਂ ਨੂੰ ਚਾਰ ਚਾਰ।
ਹਾਂਜੀ। ਹਮ,
ਇੱਧਰ ਦੇਖ ਲਓ। ਹਾਂ, ਇਹਨੇ।
ਹਾਂਜੀ, ਪਰਮ ਨੂੰ ਵੀ ਦੇਣੇ ਥੋੜੇ ਜਿਹੇ।
ਹਾਂ,
ਪਰਮ ਨੂੰ ਵੀ ਦੇਣੇ ਆ।
ਪਰਮ ਨੂੰ ਵੀ ਦੇਣੇ ਆ।
ਹਾਂਜੀ।
ਆਹ ਦੇਖੋ ਬਾਈ, ਲਿਆਈ ਆਪ ਇਹ।
ਟੀਵੀ ਬੰਦ ਕਰਕੇ ਖਾ ਲਾ।
ਆਹ ਦੇਖੋ ਲੜਾਈ।
ਮੈਨੂੰ ਲੱਗਦਾ ਖਾਣੇ ਨਾਲ ਜ਼ਿਆਦਾ ਤੇਰਾ ਟੀਵੀ 'ਚ ਧਿਆਨ ਆ।
ਪਰਮ, ਕਰ ਲੈ ਬੰਦ। ਲੋ ਹੈਂ। ਹਾਂ ਬਾਈ, ਆ ਲੋ, ਦੀਦੀ ਦਾ ਕਹਿਣਾ ਮੰਨ ਲਿਆ ਮੁੰਡੇ ਨੇ। ਦੋਹੇ ਬੰਦੇ ਆਪਣੇ ਬਾਈ ਲੱਗ ਗਏ ਇੱਧਰ। ਚਲੋ ਠੀਕ ਆ। ਹਾਂ ਬਈ ਜਸ਼ਨ, ਕਿੱਕਣਾ ਬਣੇ?
ਹਾਂਜੀ। ਬਹੁਤ ਸਵਾਦ।
ਦੇਖਿਆ ਫਿਰ ਪੰਮੂ, ਉਹ ਦੇਖ ਉੱਧਰ ਚੱਲਦਾ ਕੰਮ ਪੂਰਾ। ਹੜੰਬਾ ਉਹਦੇ ਉਹਦੇ ਹੜੰਬਾ ਚੱਲਦਾ।
ਹਾਂਜੀ।
ਚਲੋ ਠੀਕ ਆ ਬਾਈ, ਬੰਦੇ ਆਪਣੇ ਲੱਗ ਗਏ ਕੰਮ। ਇੱਥੇ ਤੱਕ ਵੀਡੀਓ ਤੀ, ਮਿਲਦੇ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ।
ਸਤਿ ਸ਼੍ਰੀ ਅਕਾਲ।